ਇੱਥੇ ਕਦੀ ਕਿਸੇ ਨੂੰ ਕੁੱਟਿਆ ਮਾਰਿਆ ਜਾਂਦਾ, ਲੁੱਟਿਆ ਜਾਂਦਾ, ਜਾਨ ਮਾਲ ਇੱਜ਼ਤ ਦਾ ਖਤਰਾ ਜਿਹੜਾ ਔਰੰਗਜ਼ੇਬ ਵੇਲੇ ਬਣਿਆ ਸੀ, ਅੱਜ ਵੀ ਬਣਿਆ ਹੋਇਆ। ਤੇ ਇਹ ਹੱਲ ਕਿਵੇਂ ਹੋਊ? ਕੱਲਾ ਤੁਹਾਡੇ ਨਗਰ ਕੀਰਤਨਾਂ ਨੇ ਹੱਲ ਨਹੀਂ ਕੱਢਣਾ। ਲਾ ਐਂਡ ਆਰਡਰ ਨਾਲ ਹੀ ਤੇ ਤਾਲੁਕ ਹੈ, ਹੋਰ ਕਾਹਦੇ ਨਾਲ ਤਾਲੁਕ ਹੈ? ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜਮਹੂਰੀਅਤ, ਸੰਵਿਧਾਨ, ਕਾਨੂੰਨ, ਲੋਕਾਂ ਦੇ ਹੱਕਾਂ ਹਕੂਕਾਂ ਲਈ ਲੜੇ ਨੇ। ਸਰਕਾਰਾਂ ਦਾ ਧਿਆਨ ਜਿਹੜਾ ਹੈ ਵੋਟ ਤੇ ਨੋਟ ਦੀ ਰਾਜਨੀਤੀ ਤੇ ਆ। ਮੈਂ ਉਹਨਾਂ ਦਾ ਧਿਆਨ ਜਿਹੜਾ ਹੈ ਉਹ ਗੁਰੂ ਤੇਗ ਬਹਾਦਰ ਸਾਹਿਬ ਤੇ ਲਿਆਉਣਾ ਚਾਹੁੰਦਾ। ਬੇਸ਼ੱਕ ਭਗਵੰਤ ਮਾਨ ਪ੍ਰਧਾਨ ਮੰਤਰੀ ਸੀਸਗੰਜ ਸਾਹਿਬ ਇੱਥੇ ਗੁਰੂ ਕੇ ਮਹਿਲ ਦਰਬਾਰ ਸਾਹਿਬ ਮੱਥਾ ਨਾ ਟੇਕਣ ਆਉਣ, ਕੋਈ ਦਿੱਕਤ ਨਹੀਂ ਹੈ। ਇੱਕੋ ਗੱਲ ਹੈ ਵੀ ਜਿਹੜੀ ਗੱਲ ਗੁਰੂ ਤੇਗ ਬਹਾਦਰ ਸਾਹਿਬ ਚਾਂਦਨੀ ਚੌਂਕ 'ਚ ਔਰੰਗਜ਼ੇਬ ਨੂੰ ਕਹਿ ਗਏ ਆ, ਉਸ ਗੱਲ ਨੂੰ ਵਿਧਾਨ ਸਭਾ ਤੇ ਲੋਕ ਸਭਾ, ਪ੍ਰਸ਼ਾਸਨ ਤੇ ਅਦਾਲਤਾਂ 'ਚ ਲੈ ਆਉਣ। ਸੁਪਰੀਮ ਕੋਰਟ ਨੂੰ ਨਿਆਂ ਕੇਂਦਰ ਗੁਰੂ ਤੇਗ ਬਹਾਦਰ ਸਾਹਿਬ ਬਣਾਉਣ। ਅਸੀਂ ਗੁਰੂ ਸਾਹਿਬ ਜੀ ਦੇ ਉਸ ਇਨਸਾਫ ਲਈ ਤੇ ਮਨੁੱਖੀ ਅਧਿਕਾਰ ਜਿਹੜੇ ਅੱਜ ਤੁਸੀਂ ਪੰਜਾਬ ਦੇ ਜਾਂ ਭਾਰਤ ਦੇ ਹਾਲਾਤ ਵੇਖ ਸਕਦੇ ਹੋ, ਕਿਵੇਂ ਟਕੇ ਟਕੇ ਦੇ ਬੰਦੇ ਚੰਗੇ ਚੰਗੇ ਬੰਦਿਆਂ ਨੂੰ ਗੋਲੀ ਮਾਰ ਕੇ ਨਿਕਲ ਜਾਂਦੇ ਨੇ। ਇਹ ਤੇ ਪਤਾ ਲੱਗ ਜਾਂਦਾ ਹੈ ਵੀ ਫਲਾਣਾ ਬੰਦਾ ਗੋਲੀ ਮਾਰ ਕੇ ਮਾਰ ਦਿੱਤਾ, ਇਹ ਨਹੀਂ ਪਤਾ ਲੱਗਦਾ ਮਾਰ ਕੇ ਕੌਣ ਗਿਆ ਸੀ, ਉਹਨੂੰ ਸਜ਼ਾ ਕੀ ਦਿੱਤੀ ਤੇ ਉਹਦੇ ਪੁਖਤਾ ਪ੍ਰਬੰਧ ਕੀ ਕੀਤੇ। ਇੱਥੇ ਕਦੀ ਕਿਸੇ ਨੂੰ ਕੁੱਟਿਆ ਮਾਰਿਆ ਜਾਂਦਾ, ਲੁੱਟਿਆ ਜਾਂਦਾ, ਜਾਨ ਮਾਲ ਇੱਜ਼ਤ ਦਾ ਖਤਰਾ ਜਿਹੜਾ ਔਰੰਗਜ਼ੇਬ ਵੇਲੇ ਬਣਿਆ ਸੀ, ਅੱਜ ਵੀ ਬਣਿਆ ਹੋਇਆ। ਤੇ ਇਹ ਹੱਲ ਕਿਵੇਂ ਹੋਊ? ਕੱਲਾ ਤੁਹਾਡੇ ਨਗਰ ਕੀਰਤਨਾਂ ਨੇ ਹੱਲ ਨਹੀਂ ਕੱਢਣਾ। ਨਗਰ ਕੀਰਤਨ ਇਹ ਤੁਹਾਡੇ ਸਮਾਗਮ, ਵੱਡੇ ਵੱਡੇ ਇਕੱਠ, ਜੇ ਗੁਰੂ ਤੇਗ ਬਹਾਦਰ ਸਾਹਿਬ ਦੇ ਨਕਸ਼ੇ ਕਦਮ ਚੱਲਣ ਨੂੰ ਤਿਆਰ ਨਹੀਂ ਤਾਂ ਮਾਫੀ ਦਿਓ, ਇਹ ਵੋਟ ਤੇ ਨੋਟ ਦੀ ਰਾਜਨੀਤੀ ਹੋ ਰਹੀ ਹੈ, ਡਰਾਮਾ ਹੋ ਰਿਹਾ ਹੈ। ਤੇ ਸਾਡੇ ਭਾਰਤ, ਪੰਜਾਬ ਤੇ ਪੰਥ ਵਾਸੀਆਂ ਨੂੰ ਇਹਨਾਂ ਮਸੰਦਾਂ ਤੋਂ ਸੁਚੇਤ ਹੋਣ ਦੀ ਜ਼ਰੂਰਤ ਹੈ। ਮੈਂ ਅੱਜ ਜਿਹੜਾ ਪੱਤਰ ਦੇ ਕੇ ਚੱਲਿਆ, ਮੈਂ ਸਾਰੇ ਭਰਾਵਾਂ ਨੂੰ ਮੇਲ ਪਾ ਦਿੰਦਾ, ਉਹ ਹੂਬਹੂ ਤੁਸੀਂ ਉਹਨੂੰ ਛਾਪ ਦਿਓ, ਹੀ ਮੇਰੀ ਸਟੇਟਮੈਂਟ ਹੈ।
ਅੱਛਾ, ਥੋੜਾ ਬੋਲ ਕੇ ਦੱਸ ਦਿਓ, ਨਗਰ ਲਾਅ ਐਂਡ ਆਰਡਰ ਨਾਲ ਨਗਰ ਕੀਰਤਨ ਦਾ ਕੀ ਤਾਲੁਕ ਹੈ?
ਲਾ ਐਂਡ ਆਰਡਰ ਨਾਲ ਹੀ ਤੇ ਤਾਲੁਕ ਹੈ, ਹੋਰ ਕਾਹਦੇ ਨਾਲ ਤਾਲੁਕ ਹੈ? ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜਮਹੂਰੀਅਤ, ਸੰਵਿਧਾਨ, ਕਾਨੂੰਨ, ਲੋਕਾਂ ਦੇ ਹੱਕਾਂ ਹਕੂਕਾਂ ਲਈ ਲੜੇ ਨੇ, ਉਹਦੇ ਲਈ ਮਰੇ ਨੇ। ਤੇ ਅੱਜ ਲੋਕਾਂ ਦੇ ਹੱਕ ਹਕੂਕ ਕਿੰਨੇ ਕੁ ਬਹਾਲ ਨੇ, ਮੇਰੇ ਤੋਂ ਵੱਧ ਲੋਕ ਤੇ ਮੀਡੀਆ ਜਾਣਦਾ ਹੈ।
ਕੀ ਹੋ ਕੀ ਰਿਹਾ ਅੱਜ ਕੱਲ੍ਹ?
ਤੁਹਾਡੇ ਸਾਹਮਣੇ ਹੀ ਹੈ ਜੀ, ਜਿੱਥੇ ਗੁਰੂ ਸਾਹਿਬ ਤੇ ਹਮਲੇ ਹੋ ਜਾਣ, ਬਾਕੀ ਕਿੰਨੀਆਂ ਘਟਨਾਵਾਂ, ਕਿੰਨੀਆਂ ਕੁੜੀਆਂ ਚੁੱਕ ਕੇ ਵੇਚੀਆਂ ਤੇ ਮਾਰੀਆਂ, ਕਿੰਨਿਆਂ ਨਾਲ ਦੁਸ਼ਕਰਮ ਕੀਤੇ ਤੁਹਾਡੇ ਸਾਹਮਣੇ, ਔਰ ਕਿੰਨਿਆਂ ਦੇ ਘਰ ਰੋਜ਼ ਲੁੱਟੇ ਜਾਂਦੇ ਨੇ, ਕਿੰਨਿਆਂ ਨੂੰ ਗੋਲੀਆਂ ਵੱਜ ਰਹੀਆਂ ਨੇ। ਇੱਥੇ ਪਤਾ ਨਹੀਂ ਲੱਗਦਾ ਮੈਂ ਕਚਹਿਰੀ ਚੋਂ ਬਾਹਰ ਨਿਕਲਣਾ ਕਿ ਨਹੀਂ ਨਿਕਲਣਾ, ਕਿੰਨੇ ਬੰਦੇ ਖੜੇ ਹੋਣੇ ਨੇ ਗੋਲੀ ਮਾਰਨ ਵਾਸਤੇ। ਇਹ ਕਾਹਦਾ ਲਾਅ ਐਂਡ ਆਰਡਰ ਹੈ ਜੀ? ਇਸ ਲਈ ਲਾਅ ਐਂਡ ਆਰਡਰ ਜਿਹੜਾ ਆ ਉਹਦੀ ਇੱਥੇ ਤਰਜਮਾਨੀ ਨਹੀਂ ਆ ਜਿਹੜੀ ਕਿ ਸਰਕਾਰਾਂ ਦੀ ਬਣਦੀ ਸੀ।
ਤੇ ਸਰਕਾਰਾਂ ਦਾ ਧਿਆਨ ਜਿਹੜਾ ਹੈ ਵੋਟ ਤੇ ਨੋਟ ਦੀ ਰਾਜਨੀਤੀ ਤੇ ਆ। ਮੈਂ ਉਹਨਾਂ ਦਾ ਧਿਆਨ ਜਿਹੜਾ ਹੈ ਉਹ ਗੁਰੂ ਤੇਗ ਬਹਾਦਰ ਸਾਹਿਬ ਤੇ ਲਿਆਉਣਾ ਚਾਹੁੰਦਾ। ਬੇਸ਼ੱਕ ਭਗਵੰਤ ਮਾਨ ਪ੍ਰਧਾਨ ਮੰਤਰੀ ਸੀਸਗੰਜ ਸਾਹਿਬ ਇੱਥੇ ਗੁਰੂ ਕੇ ਮਹਿਲ ਦਰਬਾਰ ਸਾਹਿਬ ਮੱਥਾ ਨਾ ਟੇਕਣ ਆਉਣ, ਕੋਈ ਦਿੱਕਤ ਨਹੀਂ ਹੈ। ਇੱਕੋ ਗੱਲ ਹੈ ਵੀ ਜਿਹੜੀ ਗੱਲ ਗੁਰੂ ਤੇਗ ਬਹਾਦਰ ਸਾਹਿਬ ਚਾਂਦਨੀ ਚੌਂਕ 'ਚ ਔਰੰਗਜ਼ੇਬ ਨੂੰ ਕਹਿ ਗਏ ਆ, ਉਸ ਗੱਲ ਨੂੰ ਵਿਧਾਨ ਸਭਾ ਤੇ ਲੋਕ ਸਭਾ, ਪ੍ਰਸ਼ਾਸਨ ਤੇ ਅਦਾਲਤਾਂ 'ਚ ਲੈ ਆਉਣ। ਸੁਪਰੀਮ ਕੋਰਟ ਨੂੰ ਨਿਆਂ ਕੇਂਦਰ ਗੁਰੂ ਤੇਗ ਬਹਾਦਰ ਸਾਹਿਬ ਬਣਾਉਣ, ਅੰਮ੍ਰਿਤਸਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇਣ, ਮਾਤਾ ਗੁਜਰੀ ਹਵਾਈ ਅੱਡੇ ਦਾ ਨਾਂ ਰੱਖਿਆ ਜਾਏ ਇੰਦਰਾ ਗਾਂਧੀ ਦਾ ਨਾਂ ਬਦਲ ਕੇ, ਭਾਰਤ ਮਾਲਾ ਦਾ ਨਾਂ ਗੁਰੂ ਤੇਗ ਬਹਾਦਰ ਮਾਰਗ ਰੱਖਿਆ ਜਾਏ। ਮੰਨਾਂਗੇ ਅਸੀਂ ਕਿ ਤੁਸੀਂ ਵਾਕਈ ਕਰ ਰਹੇ ਹੋ। ਤੇ ਜੇ ਤੁਸੀਂ ਉਤਰਾ ਹੀ ਲੰਗਰਾਂ ਤੱਕ ਹੀ ਸਾਨੂੰ ਸੀਮਤ ਰੱਖਣਾ ਹੈ, ਕਾਲੀ ਸੂਚੀ ਸਿੱਖਾਂ ਦੀ ਖਤਮ ਕਰੋ, ਬੰਦੀ ਸਿੰਘ ਛੱਡੋ, ਮਨੁੱਖੀ ਅਧਿਕਾਰ ਕਹਿੰਦੇ ਨੇ ਜਿੰਨੇ ਬੱਤੀ ਬੱਤੀ ਸਾਲ ਸਜ਼ਾ ਕੱਟ ਲਈ, ਹੁਣ ਕਿਉਂ ਅੰਦਰ ਬੰਦ ਕੀਤੇ ਹੋਏ? ਛੱਡੋ ਉਹਨਾਂ ਨੂੰ। ਨਸ਼ੇ ਦੇ ਤਸਕਰ ਨੇ ਇੱਥੇ, ਹੋਰ ਭ੍ਰਿਸ਼ਟਾਚਾਰੀ ਹੈ, ਉਹ ਕਿੱਥੋਂ ਬੰਦ ਹੋ ਗਈ? ਸਾਢੇ ਚਾਰ ਲੱਖ ਕਰੋੜ ਦਾ ਕਰਜ਼ਾ ਹੈ, ਪ੍ਰਦੂਸ਼ਣ ਇੰਨਾ ਵੱਧ ਗਿਆ, ਪੌਣ ਪਾਣੀ ਧਰਤੀ ਖਤਰੇ 'ਚ ਪਈ ਹੋਈ ਆ, ਕਿਸੇ ਦਾ ਕਾਰੋਬਾਰ ਉਦਯੋਗੀ ਕੋਈ ਵਪਾਰੀ ਸੇਫ ਨਹੀਂ, ਕਿਸਾਨਾਂ ਦੀ ਇੰਨੀ ਬੁਰੀ ਹਾਲਤ ਆ, ਤੇ ਕਿੱਥੇ ਲਾਅ ਐਂਡ ਆਰਡਰ ਹੈ? ਕਿੱਥੇ ਮਨੁੱਖੀ ਅਧਿਕਾਰ ਨਜ਼ਰ ਆਉਂਦੇ ਨੇ? ਸਾਡੇ ਸਿੱਖ ਬੱਚਿਆਂ ਦੇ ਕਕਾਰ ਲੁਹਾਏ ਜਾਂਦੇ ਨੇ ਜੀ। ਆ ਪੇਪਰ ਦੇਣ ਵੇਲੇ ਤੁਸੀਂ ਪੇਪਰ ਨਹੀਂ ਦੇ ਸਕਦੇ, ਕਿਉਂ? ਤੁਸੀਂ ਕਿਰਪਾਨ ਪਾਈ ਹੋਈ ਹੈ। ਅਸੀਂ ਗੁਨਾਹ ਕੀਤਾ? ਇਸੇ ਹੀ ਕਿਰਪਾਨ ਨੇ ਤੁਹਾਨੂੰ ਆਜ਼ਾਦੀ ਦਾ ਨਿੱਘ ਦਿੱਤਾ, ਉਹੀ ਕਿਰਪਾਨਾਂ ਤੁਸੀਂ ਲੁਹਾਉਣ ਲਈ ਆ ਗਏ ਹੋ। ਇਹ ਗੁਲਾਮੀ ਦਾ ਅਹਿਸਾਸ ਕਰਾਉਣਾ ਔਰੰਗਜ਼ੇਬ ਦੀ ਸੋਚ ਹੈ, ਆਜ਼ਾਦੀ ਦਾ ਨਿੱਘ ਦੇਣਾ ਗੁਰੂ ਤੇਗ ਬਹਾਦਰ ਸਾਹਿਬ ਦਾ ਫਲਸਫਾ ਹੈ। ਇਸ ਲਈ ਲਾਅ ਐਂਡ ਆਰਡਰ ਚਾਹੀਦਾ ਹੈ।
ਪਰ ਉਹ ਨਗਰ ਕੀਰਤਨ ਕੱਢੇ ਜਾ ਰਹੇ ਨੇ, ਕਹਿੰਦੇ ਗੁਰੂ ਸਾਹਿਬ ਦੀ ਸੋਚ ਲੋਕਾਂ ਤੱਕ ਲੈ ਕੇ ਜਾ ਤੇ ਰਹੇ ਆ।
ਪਰ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਲੱਗਦਾ ਜੇ ਲਾਅ ਐਂਡ ਆਰਡਰ ਦੀ ਕੋਈ ਸਥਿਤੀ ਖਰਾਬ ਲੱਗਦੀ ਹੈ ਤਾਂ ਉਹ ਵੀ ਮੰਗ ਪੱਤਰ ਦੇ ਸਕਦੇ, ਉਹ ਵੀ ਆ ਕੇ ਡੀਸੀ ਸਾਹਿਬ ਨਾਲ, ਕਮਿਸ਼ਨਰ ਸਾਹਿਬ ਨਾਲ ਗੱਲ ਕਰ ਸਕਦੇ ਸੀ।
ਜਿਹੜੇ ਬੀਜੇਪੀ ਸਰਕਾਰ ਦੇ ਨਾਲ ਸਰਕਾਰ ਬਣਾ ਕੇ ਜਾਲੀ ਅਕਾਲੀ ਤੇ ਦਰਬਾਰ ਸਾਹਿਬ ਦਾ ਫਲਸਫਾ, ਦਰਬਾਰ ਸਾਹਿਬ ਦਾ ਇਤਿਹਾਸ, ਗੁਰੂ ਗ੍ਰੰਥ ਸਾਹਿਬ ਚੋਰੀ ਵੇਚ ਗਏ ਹੋਣ, ਵਿਰਾਸਤਾਂ ਭੂਰੀ ਵਾਲੇ ਤੋਂ ਤੁੜਵਾ ਗਏ ਹੋਣ, ਇਹ ਲੋਕ ਕਹਿਣਗੇ ਵੀ ਇੱਥੇ law and order. Law and order ਉਦਣ ਇਹਨਾਂ ਨੂੰ ਚੇਤੇ ਆਉਂਦਾ ਹੈ ਜਿੱਦਣ ਧਾਮੀ ਦੀ ਕੋਈ ਪੱਗ ਨੂੰ ਹੱਥ ਪਾਉਂਦਾ, ਭਗਵੰਤ ਮਾਨ ਦੀ ਗੱਡੀ ਤੇ ਕੋਈ ਛਿੱਤਰ ਸੁੱਟਦਾ, ਮੁੱਖ ਮੰਤਰੀ ਸੁਖਬੀਰ ਬਾਦਲ ਦੀ ਗੱਡੀ ਤੇ ਕੋਈ ਛਿੱਤਰ ਸੁੱਟਦਾ, ਉਦਣ ਇਹਨਾਂ ਨੂੰ ਲਾਅ ਐਂਡ ਆਰਡਰ ਚੇਤੇ ਆਉਂਦਾ। ਅਸੀਂ ਭਾਵੇਂ ਕੁੱਤੇ ਦੀ ਮੌਤੇ ਮਾਰ ਦਈਏ, ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ।
ਪਰ ਅਕਾਲੀ ਦਲ ਤੇ ਕਹਿ ਰਹੇ ਦੂਜੇ ਨੰਬਰ ਤੇ ਆ ਗਏ ਤਰਨਤਾਰਨ ਦੇ, ਖੁਸ਼ੀਆਂ ਮਨਾ ਰਿਹਾ ਪੰਜਾਬ 'ਚ।
ਦੂਜੇ ਨੰਬਰ ਤੇ ਲਿਆਂਦੇ ਗਏ, ਆਏ ਕਿੱਥੇ ਆ? ਲਿਆਂਦੇ ਗਏ ਆ। ਉਹ ਤੁਹਾਨੂੰ ਵੀ ਪਤਾ ਕਿੱਦਾਂ ਲਿਆਂਦੇ ਆ, ਤੇ ਉਹ ਨਹੀਂ ਤੁਹਾਨੂੰ ਜ਼ਿਆਦਾ ਪਤਾ ਹੈ।
ਤੁਸੀਂ ਦੱਸ ਦਿਓ ਜੀ।
ਪਰ ਤਰਨ ਤਾਰਨ ਵਾਲਿਆਂ ਦਾ ਧੰਨਵਾਦ ਕਰੂੰਗਾ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਖਿਲਾਫ ਜਾ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਫਟੇ ਹੋਏ ਅੰਗ, ਸਾੜੇ ਹੋਏ ਸਰੂਪ, ਔਰ ਤਿੰਨ ਸੌ ਅਠਾਈ ਸਰੂਪ ਚੋਰੀ ਦੇ ਦਿੱਤੇ, ਸਿੱਖ ਨੌਜਵਾਨਾਂ ਨੂੰ ਗੋਲੀਆਂ ਮਾਰਨ ਵਾਲਾ ਇਹ ਅਕਾਲੀਆਂ ਦਾ ਟੋਲਾ, ਗੁਰੂ ਗੁਰੂ ਤੇਗ ਬਹਾਦਰ ਸਾਹਿਬ ਨੂੰ ਧਾੜਵੀ ਤੇ ਲੁਟੇਰਾ ਤੇ ਕਈ ਕੁਛ ਲਿਖਣ ਵਾਲਾ ਕਿਤਾਬਾਂ 'ਚ ਮਸੰਦਾਂ ਦਾ ਟੋਲਾ ਤੇ ਰਹਿਤ ਮਰਜ਼ਾਦਾ ਦੀਆਂ ਧੱਜੀਆਂ ਉਡਾਉਣ ਵਾਲਾ, ਜੇ ਇਹ ਲੋਕ ਦੂਜੇ ਨੰਬਰ ਤੇ ਤਰਨ ਤਾਰਨ ਵਾਲੇ ਲਿਆਉਂਦੇ ਨੇ, ਫਿਰ ਉਹਨਾਂ ਤੋਂ ਵੱਡਾ ਪੰਥਕ ਹੋਰ ਕੌਣ ਹੋ ਸਕਦਾ? ਇਹਦਾ ਜਵਾਬ ਉਹੀ ਦੇਣ ਵੀ ਉਹਨਾਂ ਨੇ ਕੀ ਸੋਚ ਕੇ ਇੱਧਰ ਨੂੰ ਮੂੰਹ ਕੀਤਾ। ਜਿਹੜੇ ਖੂਹ 'ਚ ਪਹਿਲਾਂ ਡਿੱਗੇ ਸੀ, ਜੇ ਫਿਰ ਡਿੱਗਣ ਦੀ ਤਿਆਰੀ 'ਚ ਨੇ, ਤੇ ਫਿਰ ਉੱਥੇ ਕਿਸੇ ਚੰਗੇ ਪੁਰਸ਼ ਦਾ ਕਸੂਰ ਨਹੀਂ, ਕਹਿੰਦੇ ਕਸੂਰ ਤੇ ਫਿਰ ਉਹਦਾ ਜਿਹੜਾ ਵਾਰ-ਵਾਰ ਉਧਰ ਡਿੱਗ ਰਿਹਾ।